ਅੱਜ ਜੀ ਵਿਆਹ ਦੇਖਣ ਚੱਲੇ ਆ, ਮੇਰੇ ਦੋਸਤ ਦਾ ਨਹੀਂ, ਨਾ ਕਿਸੇ ਰਿਸ਼ਤੇਦਾਰੀ ਵਿੱਚ ਹੈ, ਨਾ ਕੋਈ ਸਬਸਕ੍ਰਾਈਬਰ ਦਾ।
ਹੂੰ। ਰਿਸ਼ਤੇਦਾਰੀ।
ਇਹ ਚੱਲਿਆ ਜੀ ਇਹਨਾਂ ਦੀ ਸਹੇਲੀ ਦੇ ਮੁੰਡੇ ਦਾ, ਕੁੜੀ ਦਾ, ਕੁੜੀ ਦੇ ਵਿਆਹ 'ਚ ਚੱਲੇ ਦੀ ਸਹੇਲੀ ਦੇ ਕੁੜੀ ਦਾ ਘਰਾਂ ਕਾਰਡ ਦੇਣ ਆਏ ਸੀ ਤੇ ਮੈਂ ਕਿਹਾ ਤੁਸੀਂ ਜਾ ਆਓ।
ਕੁੜੀ।
ਕਹਿੰਦੇ ਨਾ, ਤੈਨੂੰ ਵੀ ਲੈ ਕੇ ਜਾਣਾ।
ਨਾ ਮੈਂ ਨਹੀਂ, ਜਦ ਆਪ ਆਏ ਤੇ ਅਗਲੇ ਘਰ।
ਚੱਲ ਫਿਰ ਮੈਂ ਕਿਹਾ ਮੈਂ ਵੀ ਚੱਲ ਫਿਰ ਮੈਂ ਕਿਹਾ ਤੇਰੀ ਸਹੇਲੀ ਨੂੰ ਮਿਲੇ ਆਉਂਦੇ ਫਿਰ ਅੱਜ। ਪਰ ਉਹ ਤਾਂ ਘਰ ਵਾਲਾ ਕਹਿੰਦੇ ਪੁਲਿਸ ਵਿੱਚ ਹੈ। ਕਿਆ ਕਿਹੜੀ ਪੋਸਟ ਪਰ
ਇੱਥੇ ਕਰ ਪਿਆ ਏਐਸਆਈ।
ਹੈ? ਇਹ ਏ ਐਸ ਆਈ ਹੈ। ਚਲੋ ਭਾਈ ਰੱਬ ਹੋਰ ਤਰੱਕੀਆਂ ਦੇਵੇ। ਧੀ ਰਾਣੀ ਦਾ ਵਿਆਹ ਹੈ। ਕੈਨੇਡਾ ਤੋਂ ਆਏ ਆ
ਹੂੰ। ਮੁੰਡੇ ਵਾਲੇ ਕੈਨੇਡਾ ਤੋਂ।
ਮੁੰਡੇ ਵਾਲੇ, ਕੈਨੇਡਾ ਤੋਂ, ਕੁੜੀ ਵਾਲੇ ਇੰਡੀਆ ਤੋਂ ਹੈ।
ਹੂੰ।
ਚਲੋ ਭਾਈ ਰੱਬ ਵਿਆਹ ਹੀ ਮਾਰਾ ਭਲੀ ਕਰੇ ਸਭ ਦੀ। ਚੱਲੀਏ ਵੀ ਫਿਰ, ਚਲੋ ਜੀ ਫਿਰ ਇਹਦੀ ਅੱਜ ਅਨਬਾਕਸਿੰਗ ਕਰੇ ਦੇਣੀ ਯਾਰ ਅੱਜ ਆਪਾਂ ਨੇ ਸ਼ਾਮ ਨੂੰ।
ਹਾਂਜੀ। ਚਲੋ ਕਰ ਦਿਓ।
ਅੱਜ ਇਹਦੀ ਅਨਬਾਕਸਿੰਗ ਹੋ ਜਾਣੀ। ਕਈ ਦਿਨ ਦਾ ਰੁਲਦਾ ਫਿਰਦਾ ਇਹ। ਮੈਂ ਕਹਿੰਦਾ ਖੋਲ, ਮੈਂ ਕਹਿੰਦਾ ਨਾ, ਮੈਂ ਇਹ ਚੀਜ਼ ਵੀਡੀਓ 'ਚ ਦਿਖਾਉਣਾ ਚਾਹੁੰਦਾ। ਚੱਕੋ ਬਈ। ਜਾਣ ਤੋਂ ਪਹਿਲਾਂ ਸਾਡਾ ਫੋਟੋ ਸੈਸ਼ਨ ਹੋ ਲਿਆ ਤੇ ਫੋਟੋ ਫੋਟੋ ਖਿੱਚ ਲਏ ਅਸੀਂ ਵਿਆਹ।
ਵਿਆਹ ਨੂੰ ਰਹੇ ਗਏ ਤੇ
ਹਾਂ ਨੇਤਰ ਬਾਈ ਵਾਲਾ ਉਹ ਤਾਂ ਫਿਰ ਤੁਹਾਨੂੰ ਨੱਠ ਭੱਜ ਬਹੁਤ ਜ਼ਿਆਦਾ ਸੀ ਨਾ, ਨੱਠ ਭੱਜ ਨੱਠ ਉਹਨਾਂ ਨੱਠ ਭੱਜੇ ਬਹੁਤ ਰਹੀ।
ਨਾ ਉੱਧਰ ਨਾ ਇੱਧਰ ਕਿਤੇ ਵੀ ਨਹੀਂ ਹੋਈ, ਉਹਨਾਂ ਦੇ ਵੀ ਨਹੀਂ ਹੋਈ, ਕੈਮਰੇ 'ਚ ਵੀ ਨਹੀਂ ਹੋਈ। ਆ ਲੈ ਫੜ।
ਹਾਂ
ਕਿਤੇ ਵੀ ਨਹੀਂ ਫੋਟੋ ਹੋਈ।
ਹੂੰ ਚੱਲੀਏ ਫਿਰ। ਚੱਕ ਲੈ ਭਾਈ ਬੋਰੀ ਬਿਸਤਰਾ। ਉਹ ਕਿਉਂ ਕਿ ਉਧਰ ਉਧਰ ਫਲੈਟ ਲੰਘ ਜਾਣਾ।
ਆ ਜਾ ਹੁਣ।
ਤਿਆਰ ਮੈਂ ਕਿਹਾ ਇੱਥੇ ਹੁੰਦੇ। ਅੱਜ ਤਾਂ ਹਵਾ ਬਹੁਤ ਤੇਜ਼ ਚੱਲ ਰਹੀ ਆ।
ਗੱਡੀ ਭਰ ਗਈ ਕਹਿੰਦਾ, ਸਾਫ਼ ਕਰੀ ਤੀ।
ਗੱਡੀ ਭਰ ਗਈ ਫਿਰ ਕੱਲ ਮੈਂ ਕਹਿੰਦਾ ਬਹੁਤ ਸਾਫ਼ ਕਰੀ। ਲੈ ਫੜਾ ਦੇ ਮੇਰੇ ਕੋਲ, ਫੜਾ ਦੇ। ਅੱਜ ਇਹਨੂੰ ਛੱਡਣੇ, ਅੱਜ ਦਾ ਅਨਬਾਕਸਿੰਗ ਹੋਣੀ ਹੈ ਇਹਦੀ। ਆਹ ਫੜ ਲਿਓ, ਆਹ ਡੱਬਾ ਤਾਂ ਫੜ ਲਓ। ਆਪਣੇ ਆਪ ਨੂੰ ਦਿਖਾਵਾਂ ਮੈਂ। ਇੱਧਰ ਬੈਗ, ਇੱਧਰ ਬੈਗ, ਗਧੇ ਵਾਂਗੂ ਲੱਦਿਆ ਪਿਆ। ਹਾਂ ਭਾਈ ਠੀਕ ਆ, ਚਾਹ ਆ ਗਈ, ਚਾਹ ਮਿਲ ਗਈ। ਉਹ ਕਾਲੂ ਕਿਵੇਂ ਆ? ਇਹਦਾ ਨਾਮ ਇੱਕ ਕੱਲੂ ਕਾਲੂ ਆ, ਕਾਲੂ ਦਿਖਾਈ ਚਿਹਰਾ ਮਾੜਾ ਜਿਹਾ ਇੱਧਰ ਨੂੰ। ਮੁੰਡਾ ਭਾਈ ਸਾਡੇ ਪਿੰਡ ਦੇ ਮੁੰਡਾ, ਨਾਂ ਇਹਦਾ ਕਾਲੂ ਰੱਖਿਆ ਹੋਇਆ ਆਪਣੇ ਪਿੰਡ ਦਾ।
ਪਿੰਡ ਦਾ ਆਪਣੇ ਦਾ।
ਹੌਲੀ ਹੌਲੀ ਨਿਖਰਿਆ ਨਿਖਰਿਆ ਆਉਣਾ ਹੌਲੀ ਹੌਲੀ। ਆ ਰੇਤਾ ਚੱਲ ਹਵਾ ਚੱਲ ਜਾ, ਰੇਤਾ ਪੈ ਗਿਆ ਤਾਂ ਜਦੋਂ ਗੱਡੀ ਤੇਜ਼ ਚੱਲਣੀ ਸਾਰਾ ਉੱਡ ਜਾਣਾ ਇਹ। ਮੈਂ ਜਿਹੜੀ ਸ਼ਰਟ ਪਾਈ ਇਹਦੇ ਪਿੱਛੇ ਲੜਾਈ ਹੋ ਗਈ। ਪਹਿਲੀ ਵਾਰ ਪਾਉਣ ਲੱਗਾ ਸ਼ਰਟ ਇਹ, ਕਹਿੰਦੀ ਮੈਨੂੰ ਲੱਗਦੀ ਨਵੀਂ ਲੱਗਦੀ, ਬਿਲਕੁਲ ਨਵੀਂ ਸ਼ਰਟ ਹੁਣ ਗਰਦ ਉੜੂਗੀ। ਮੈਨੂੰ ਕਹਿੰਦੀ ਜਾ ਕੇ ਬਦਲ ਗਿਆ, ਹੋਰ ਪਾ ਕੇ ਅੱਧ ਘਰ ਜਾ ਕੇ। ਮੈਂ ਕਿਹਾ ਨਾ, ਹੁਣ ਤਾਂ ਇਹੀ ਚੱਲੂ। ਉੜ ਗਈ ਉੜ ਗਈ। ਲੈ ਬੈਲਟ ਲਾ, ਬੈਲਟ ਲਾ ਲਵਾਂ।
ਉਧਰ ਨਾਲੇ ਆਪੇ ਕਿਹਾ ਤਾਂ।
ਉਹ ਜਾਊਂ ਜਦ ਚੱਲੂਗਾ ਹੁਣ ਤਾਂ ਸਰਚ ਤਾਂ ਕਰਨਾ ਕਿੱਧਰ ਨੂੰ, ਇੱਧਰ ਨੂੰ ਜਾ ਹੋਊਗਾ ਜਾਂ ਇੱਧਰ ਨੂੰ ਜਾ ਹੋਊਗਾ।
ਚਮਕੌਰ ਮੋਰਿੰਡਾ ਰੋਡ ਹੈ, ਮੋਰਿੰਡੇ ਜਾਣਾ।
ਪਿੰਡ ਦੇ ਉਹ ਨਾ ਬਸੀਮੋ ਆ ਗਿਆ ਬਾਈ।
ਹਾਂਜੀ, ਲਾਈਟੇ ਭੱਜੀ ਜਾਂਦੇ ਯਾਰ, ਵਿਆਹ ਦੇਖਣ ਚੱਲੇ।
क्या कहाँ चल रही है? अच्छा, कोठी पे जा रहा था मैं,
ਹਾਂ ਅੱਛਾ,
डिजाइन विजाइन का देखो।
ਦੇਖ ਆਉਣ ਜਾ ਕੇ। ਚਲੋ ਸਲੈਕਟ ਚਲ ਆਉਂਦੇ ਮੁੜ ਕੇ, ਪਰ ਅੱਜ ਦੇਖਦੇ ਆ, ਫੋਨ ਕਰਕੇ ਆ ਜੀ ਫਿਰ। ਪੈਸੇ ਆ ਗਏ ਤੇ
हाँ जी, हाँ जी।
ਠੀਕ ਹੈ, ਚੱਲ ਠੀਕ ਹੈ। ਮਾਰ ਭਾਈ ਸਰਚ ਫਿਰ ਕਰ ਲਿਆ ਇੱਧਰ ਨੂੰ ਕਹਿੰਦਾ।
हाँ जी।
ਚਲੋ, ਇਹ ਜਿਹੜਾ ਬੰਦਾ ਮਿਲਿਆ ਸੀ ਇਹ ਆਪਣੇ ਘਰਾਂ ਡਾਊਨ ਸੀਲਿੰਗ ਵਾਲਾ ਆ।
Sir happy birthday.
Happy birthday ਹੈ। ਹੂੰ ਹੂੰ ਮੈਂ ਕਹਿੰਦਾ ਭਾਈ ਅੱਜ ਹੈਪੀ ਬਰਥਡੇ ਆ, ਪਰ ਅਸੀਂ ਸੈਲੀਬ੍ਰੇਟ ਕੱਲ੍ਹ ਨੂੰ ਕਰਨਾ ਹੈ।
Thank you.
ਉਧਰ ਮੁੰਡਾ ਵੀ ਕਹਿੰਦਾ ਹੈਪੀ ਬਰਥਡੇ, ਪਰ ਸੈਲੀਬ੍ਰੇਟ ਕੱਲ੍ਹ ਨੂੰ ਕਰਾਂਗੇ ਭਾਈ, ਅਸੀਂ ਕੱਲ੍ਹ ਨੂੰ ਮਨਾਵਾਂਗੇ ਹੈਪੀ ਬਰਥਡੇ ਇਹਦਾ ਭਾਈ। ਦੇਖਦੇ ਹਾਂ ਸ਼ਾਮ ਤੱਕ ਜੇ ਪ੍ਰੋਗਰਾਮ ਬਣ ਗਿਆ, ਅਸੀਂ ਚੱਲ ਦੇਵਾਂਗੇ। ਇਹ ਭਾਈ ਜਿਹੜਾ ਬੰਦਾ ਆਇਆ ਤੇ ਦਿਖਾਇਆ, ਜਿਹੜਾ ਪਹਿਲਾਂ ਆਇਆ ਸੀ ਡਾਊਨ ਸੀਲਿੰਗ ਵਾਲਾ ਆਇਆ ਸੀ ਆਪਣੇ, ਇਹ ਦੇਖਣ ਚੱਲਿਆ, ਉੱਥੇ ਲਾਈਟੇ ਭੱਜੀ ਜਾ ਰਹੀ ਆ।
ਅੱਜ ਤਾਂ ਹਵਾ ਚੱਲ
ਪਰਸੋਂ ਟਰਾਂਸਫਾਰਮ ਬਦਲਣ ਲੱਗੇ, ਸਾਰਾ ਦਿਨ ਲਾਈਟ ਨਹੀਂ ਆਏਗੀ। ਕੱਲ੍ਹ ਆਈ ਇਹ, ਕੱਲ੍ਹ ਇਹ ਨਹੀਂ ਆਏ ਹੈਗੇ, ਅੱਜ ਆਏ। ਅੱਜ ਹਵਾ ਚੱਲਦੀ, ਜਾਂ ਸਾਡੇ ਇੱਧਰ ਹਵਾ ਚੱਲਦੀ ਆ, ਬਸ ਲਾਈਟ ਭਜਾ ਲੈਂਦੇ ਫਿਰ ਸਾਰੇ, ਲਾਈਟ ਨਹੀਂ ਆਉਂਦੀ ਫਿਰ। ਓਏ ਸਤਨਾਮ ਸੱਚਾ ਪਾਤਸ਼ਾਹ, ਲੈ ਕੇ ਰੱਬ ਦਾ ਨਾਮ ਗੱਡੀ ਤੋਰ ਲਾ ਭਾਈ ਡਰਾਈਵਰਾ। ਮਾਰ ਲਈ ਸਰਚ, ਨੂੰ ਪਤਾ ਲੱਗ ਰਿਹਾ ਕਿੱਥੇ ਗਿਆ।
हाँ जी।
ਬਸ ਠੀਕ ਹੈ। ਮੈਨੂੰ ਲੱਗਦਾ ਪਹਿਲਾਂ ਆਪਾਂ ਪੈਲਸ 'ਚ ਗਏ ਹੋਏ ਆ।
ਗਏ ਵੇ ਪਹਿਲਾਂ ਪੈਲਸ ਚ।
ਹਾਂ, ਇਹ ਪੈਲਸ ਗਏ ਆਪਾਂ, ਪਤਾ ਬਿੰਦ ਰਖੀਆਂ ਦਾ ਵਿਆਹ ਹੋਇਆ ਉੱਥੇ ਮੇਰੇ ਖਿਆਲ 'ਚ, ਬਿੰਦ ਰਖੀਆਂ ਦਾ ਹੋਇਆ ਸੀ ਮੇਰੇ ਖਿਆਲ 'ਚ ਉੱਥੇ।
ਪਤਾ ਨਹੀਂ ਕਿ ਇਹਦਾ ਹੋਇਆ ਤਾਂ ਇੰਦਰ ਕੀ ਦਾ ਹੋਇਆ ਤਾਂ।
ਹੂੰ, ਉਹ ਪੈਲਸ ਦੇ ਵਿੱਚ ਬਹੁਤ ਵੱਡਾ ਉਹ, ਹਾਂ, ਜਿੱਥੇ ਕਮਲ ਹੀਰ ਲੱਗਿਆ ਦਾ ਸਾਡਾ।
ਹਾਂਜੀ। ਕਮਲ ਹੀਰਾ, ਅੱਛਾ।
ਹਾਂ, ਕਮਲ ਹੀਰ ਲੱਗਿਆ ਸੀ ਉੱਥੇ।
ਉਹ ਆਏ।
ਮੈਂ ਮੌਸਮ ਦੇਖ ਰਿਹਾ ਤਾਂ ਅੱਜ ਸਾਰਾ ਸਾਰਾ ਦਿਨ ਸਾਫ਼ ਆ, ਸ਼ਾਮ ਨੂੰ ਸੱਤ ਵਜੇ ਮੀਂਹ ਦੱਸਿਆ ਹੋਇਆ। ਚਲੋ ਭਾਈ, ਮੀਂਹ ਦੀ ਬਹੁਤ ਜ਼ਰੂਰਤ ਆ, ਹੁਣ ਪੈ ਜਾਵੇ ਤੇ ਵਧੀਆ ਵਿਆਹ ਨਿਬੜ ਲੂਗਾ। ਉਸ ਤੋਂ ਬਾਅਦ ਮੌਸਮ ਖਰਾਬ ਹੋਣਾ ਵੀ ਕਹਿੰਦੇ ਹੁੰਦਾ ਵੀ ਸੁੱਕੀ ਠੰਡ ਖਰਾਬ ਕਰੂਗੀ, ਉਹ ਹੁਣ ਗਿੱਲੀ ਹੋ ਜੂਗੀ ਮੀਂਹ ਪੈਣ ਤੋਂ ਬਾਅਦ। ਮੇਰੇ ਤਾਂ ਕਣਕ ਨੂੰ ਪਾਣੀ ਲਾਉਣੇ ਵਾਲੇ ਵੀ ਆ ਨਵੀਂ ਮੋਟਰ ਪਰ, ਤੇ ਪੈ ਜਾਵੇ ਤਾਂ ਸੋਨੇ ਪਰ ਸੁਹਾਗਾ। ਅੱਜ ਵੀ ਬਹੁਤ ਵਿਆਹ ਮਾਰ ਕੇ ਘੱਟੋ ਘੱਟ ਸਾਨੂੰ ਦਸਵੀਂ ਗੱਡੀ ਮਿਲੀ ਹੋਣੀ ਹੈ। ਪਿੱਛੇ ਟ੍ਰੈਫਿਕ ਜਾਮ ਹੋਇਆ ਹੋਇਆ ਦਾ ਪੂਰਾ।
ਵਿਆਹਾਂ ਦੇ ਦਿਨ ਦਸ ਤਰੀਕ ਤੇ ਬੰਦ ਹੋ ਜਾਣੇ ਵਿਆਹ।
ਹਾਂ, ਚੁੰਨੀ ਰੋਡ ਪੈ ਗਏ ਅਸੀਂ। ਇੱਥੇ ਨਾ ਦੋ ਪੈਲਸ ਇਕੱਠੇ ਆ। ਆਹ ਇਸ ਤੋਂ ਅੱਗੇ ਜਿਹੜੇ ਜਿਹਦੇ 'ਚ ਅਸੀਂ ਜਾਣਾ, ਪਿਛਲੇ ਜਦ ਵਿਆਹ 'ਚ ਅਸੀਂ ਇਹਦੇ ਵਿੱਚ ਵੜ ਗਏ ਤੇ ਜ਼ਿਆਦਾ।
ਹਾਂ, ਜੇ ਦੇਖਿਆ ਕੋਈ ਮੂੰਹ ਦਿਖਦਾ।
ਇਸ ਤੋਂ ਅਗਲਾ ਪੈਲਸ ਆ ਉਹ। ਕਿੰਨਾ ਕਰੇ ਹੁਣ?
ਕਿਲੋਮੀਟਰ
ਇੱਕ ਕਿਲੋਮੀਟਰ।
ਉਹ ਸਮ
ਉਹ ਸਾਹਮਣੇ ਆ ਗਿਆ, ਬਹੁਤ ਵੱਡਾ। ਆ ਗਏ ਭਾਈ ਮਹਾਰਾਜਾ। ਮਹਾਰਾਜਾ ਕੱਟ ਤੋਂ ਮਹਲ ਸਾਡਾ ਗੋਤ ਆ ਜਾਊਗਾ। ਮਹਾਰਾਜਾ ਮਹਲ। ਤੇ ਤਾਂ ਗੱਡੀ ਲੈ ਕੇ ਜਾਣੀ ਤੇ ਚਾਬੀ ਮੰਗੂ ਵੀ ਅਸੀਂ ਗੱਡੀ ਆਪ ਲਾ ਕੇ ਆਉਂਗੇ। ਦੇਖੀ ਉਹਦੇ ਚ ਕਾਰ ਪਾਰਕਿੰਗ ਚ।
ਇਹ ਵੀ ਰੋਡ ਬਹੁਤ ਚੱਲਣ ਲੱਗ ਗਿਆ। ਰਾਜ ਮਹਾਰਾਜਾ ਮਹਿਲ, ਮਹਲ ਵੀ ਕਹਿ ਦਿੰਦੇ, ਮਹਿਲ ਵੀ ਕਹਿ ਦਿੰਦੇ ਆ। ਲੈ ਜੀ ਪੁੱਜ ਗਏ ਜੀ। ਐਂਟਰੀ ਐਂਟਰੀ ਕਰਾਵਾਂਗਾ ਉੱਥੇ। ਇੱਧਰ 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 ਲਵਾ ਦੇਣੀ ਉਹਨੇ ਇੱਧਰ। ਆਹ ਗੱਡੀ ਭਾਈ ਦੇਣੀ ਹੋਣੀ ਦਾਜ ਵਿੱਚ ਹੈ। ਇਹ ਐਫ ਲਿਖਿਆ ਹੋਇਆ ਵਾ, ਫੁਲਕਾਰੀ ਪਾਈ ਹੋਈ ਆ। ਲਓ ਜੀ, ਇੱਧਰ ਦੀ ਐਂਟਰੀ ਹੈ। ਕਿਆ ਬਾਤ ਆ, ਬੜਾ ਮਹਾਰਾਜਾ ਵਾਲੀਆਂ ਫੀਲਿੰਗ ਹੈ। ਇੱਥੇ ਬੈਠ ਗਏ ਸੀ ਕੁਰਸੀਆਂ ਪਰ ਤੇ ਬਹੁਤ ਸੋਹਣਾ ਭਾਈ ਪੈਲਸ ਹੈ, ਚਾਰੇ ਪਾਸੇ ਰੰਗ ਬੰਨਿਆ ਪਿਆ ਭਾਈ ਪੂਰਾ। ਮਹਿਕ ਹੋ ਗਿਆ ਤਾਂ ਮਹਿਕ ਲੱਭਦਾ ਫਿਰਦਾ ਤਾ। ਆ ਜਾ ਆ ਜਾ ਆ ਜਾ। ਲਓ ਜੀ, ਖਾ ਲਿਆ ਪੀ ਲਿਆ, ਚੱਲੀਏ ਬਾਹਰ ਨੂੰ, ਬਾਹਰ ਬੈਠਦੇ ਆ। ਸ਼ੁਕਰੀਆ ਵੀਰੇ। ਲਓ ਜੀ, ਫਰੂਟ ਖਾਈਏ।
ਸਾਡੀ ਫਾਈਨਲ ਲਾਸਟ ਪਰਫਾਰਮੈਂਸ ਹੈ ਜੀ ਇੱਕ, ਉਹ ਦੇਖ ਕੇ ਫਿਰ ਆਪਾਂ ਸਾਰਿਆਂ ਨੂੰ ਖੁੱਲਾ ਦੁੱਧ ਸਾਡਾ ਦਵਾਂਗੇ ਡਾਂਸਿੰਗ ਫਲੋਰ ਦੇ ਉੱਤੇ ਇੰਜੋਏ ਕਰਨ ਦੇ ਲਈ, ਕਿਉਂਕਿ ਅੱਜ ਪੰਜਾਬੀਆਂ ਦੇ ਵਿਹੜੇ ਰੌਣਕਾਂ ਲੱਗੀਆਂ ਨੇ। ਜੇਕਰ ਪੰਜਾਬ
ਕਿਸੇ ਵਾਂਗੂ ਵੇਖੀ ਤੈਨੂੰ ਵੱਜਣਾ ਸਲੂਟ, ਕਹਿੰਦਾ ਯਾਰੀ ਵੇਖ ਮੇਰੇ ਨਾਲ ਲਾ ਕੇ ਨੀ।
ਲਓ ਜੀ, ਬੱਚੇ ਮਿਲਣ ਆਏ ਆ। ਇੱਧਰ ਦੇਖ ਬੁੱਕੇ, ਕਿੰਨਾ ਸੋਹਣਾ ਮੁੰਡਾ। ਚਲੋ ਠੀਕ ਆ ਬੁੱਕੇ, ਓਕੇ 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 ਰਾਜੇ, ਓਕੇ ਓਕੇ ਰਾਜੇ, ਓਕੇ।
ਸੋਹਣੀ ਇੱਕ ਨੀ ਆਉਂਦੀ ਵਾਲੀਏ, ਇੰਨਾ ਉੱਤੇ ਕਰਨਾ ਤੂੰ ਹਵਾ ਵਾਲੀਏ, ਆਪਣੀ ਆਈ ਤੇ ਕਿਤੇ ਆ ਜਾਣੀ, ਮਾਰਦੇ ਕਸੂਤੀ ਬੜੀ ਸੱਟ ਬੁਰੀਏ।
ਹੋ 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 ਹੋ
ਤੇਰੇ ਨਾਲ ਖੜਾਂਗੇ ਨੀ ਜੱਟ ਮਰ ਜੂਗਾ, ਪੈਰ ਨੀ ਪਛਾਂ ਪੱਟਦਾ।
ਜਦੋਂ ਬੋਲੇ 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 ਪੱਬ ਜਦੋਂ ਚੱਕਦੀ।
ਐਵੇਂ ਜੀ ਨੀ ਚੰਡੀਗੜ੍ਹ ਲੱਗਦਾ, ਦਿਲ ਚੰਡੀਗੜ੍ਹ ਵਾਲਿਆਂ ਨੇ ਲਾਏ ਹੋਏ ਆ।
ਰਾਸ਼ੀ ਰੂਸ਼ੀ ਫਲਾਂ ਦੇ ਨਾ ਪੈਂਦਾ ਖੜੇ ਨੀ, ਜ਼ਿੰਦਗੀ ਨਾ ਜੱਟ ਦੇ ਅਸੂਲ ਭੈੜੇ ਨੀ।
ਮੈਂ ਪਾ ਲਿਆ ਤੇਰੇ ਪਿੰਡ ਦੀ ਮੰਡੀਰ ਨਾ, ਮੈਂ ਰੱਖਾਂ ਡੱਬ 'ਚ ਹਮੇਸ਼ਾ ਇੱਕ ਚੀਰ ਨਾ। ਵਿਆਹ ਤੋਂ ਪਹਿਲਾਂ ਫੋਟੋ ਜਦੋਂ ਵੇਖੀ ਸੀ ਵੇ ਤੇਰੀ, ਜ਼ਿੰਦਗੀ ਸੀ ਤੈਨੂੰ ਤਾਂ ਸਹੇਲੀ ਨਾਲੋਂ ਮੇਰੀ।
ਵੇਲੇ ਜਿੰਨਾ ਇਕੱਠ ਹੁੰਦਾ ਨਾਲ ਸਰਕਾਰਾਂ ਵੀ ਸਲਾਹ ਲੈਂਦੀਆਂ ਆ, ਮਰਜ਼ੀ ਨਾਲ ਲੀਡਰ ਜੇ ਚੁਣ ਲੈ ਨੀ, ਉੱਥੇ ਵੋਟਾਂ ਵੀ ਨਹੀਂ ਪੈਂਦੀਆਂ।
ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ, ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ। ਓਏ ਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ।
ਮਾਨ ਨੀ ਕਰੀਦਾ ਪਰ ਟੌਰ ਸਾਡੀ ਨੇ ਨਿੱਤੋਂ ਹੁੰਦਾ ਕੋਈ ਪਟੋਲਾ ਨਾ ਪੱਟਣਾ।
ਆਊਟਫਿਟ ਤੇਰੀ ਮੁਟਿਆਰੇ, ਮੁੰਡਿਆਂ ਨੂੰ ਸੂਲੀ ਚਾੜੇ, ਆਊਟਫਿਟ ਤੇਰੀ ਮੁਟਿਆਰੇ।
ਬਲੈਕ ਨੀ, ਜਿਹੜਾ ਤੇਰੇ ਸ਼ਹਿਰ ਲੈ ਲਵਾਂ ਫਲੈਟ ਨੀ। ਯੂਨੀ ਵਿੱਚ ਪੜ੍ਹਦੇ ਆ ਚਰਚਾ ਬਥੇਰੀ ਆ, ਆਡੀਆਂ ਤਾਂ ਕੀਤੀਆਂ ਨੇ ਆਮ, ਤੇਰੇ ਸਾਰੇ ਸ਼ੌਕ ਨੀ ਪਗੋ।
ਚਾਚਾ ਜੀ,
ਪੰਜ ਸੱਤ ਮਿੰਟ ਪਿੱਛੇ ਜਾ ਸਕੇ, ਇਹ ਤੁਹਾਡਾ ਪਿਆਰ ਹੈ।
ਤੇ ਬਾਈ ਨੂੰ ਵੈਸੇ ਹੀ ਦੁਨੀਆ ਬੜਾ ਪਿਆਰ ਕਰਦੇ, ਤੁਸੀਂ ਸਾਰੇ ਬੜਾ ਪਿਆਰ ਕਰਦੇ ਹੋ, ਹਨਾ?
ਆ ਚਾਚਾ ਬੈਠਾ ਇੱਧਰ। ਚਾਚੇ
ਤੇ ਬਾਈ ਸਪੈਸ਼ਲ ਟਾਈਮ ਕੱਢ ਕੇ ਆਇਆ ਜੋੜੀ ਦੇ ਲਈ ਔਰ ਰੰਗੀ
ਬਣ ਗਈ ਬਾਈ, ਬਣਾ ਦੇ।
ਤੇਰੇ ਵਸਦੇ ਰਹਿਣ ਦੇ ਮਾਪੇ ਸੇਵਾ ਮੈਂ ਕਰਨੀ। ਸੋ ਬਾਈ ਵੱਲੋਂ ਹੁਣ ਸੂਹੇ ਨੀ ਸ਼ਾਲੂ ਵਾਲੀਏ ਸਵਾਟਰ ਤੂੰ ਬੁਣਿਆ, ਸੂਹੇ ਨੀ ਸ਼ਾਲੂ ਵਾਲੀਏ ਸਵਾਟਰ ਤੂੰ ਬੁਣਿਆ, ਤੇਰੇ ਵਸਦੇ ਰਹਿਣ ਨੀ ਮਾਪੇ ਜਿਨ੍ਹਾਂ ਨੇ ਮੈਂ ਚੁਣਿਆ, ਤੇਰੇ ਵਸਦੇ ਰਹਿਣ ਨੀ ਮਾਪੇ ਜਿਨ੍ਹਾਂ ਨੇ ਮੈਂ ਚੁਣਿਆ। ਸੋ ਦੋਨੇ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਯਾਰਾਂ ਮਿੱਤਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵੀਰੇ ਕਰ ਦਿਓ ਪਲੇ ਜੀ ਗਾਣੇ ਜੋੜੀ ਲਈ ਵਧੀਆ। ਚਲੋ ਜੀ, thank you ਜੀ, thank you.
ਬਾਈ ਕਬੀਰ ਦੇ ਲਈ ਤਾੜੀਆਂ ਹੋਣੇ।
ਲਓ ਜੀ, ਮੇਰੀ ਵੇਟ ਕਰ ਰਹੇ ਆ। ਚੱਲੀਏ ਫਿਰ, ਚਲੋ ਚੱਲੀਏ। ਲਓ ਜੀ, ਚੱਲ ਰਹੇ ਘਰ ਨੂੰ।
ਹਾਂਜੀ, ਦੇਖ ਕੇ ਬਚਾ ਕੇ।
ਦੇਖਣ ਮੈਂ ਰੋਡ ਦੇਖੀ।
ਬੱਦਲ ਹੋ ਗਿਆ।
ਬੱਦਲ, ਸੱਤ ਵਜੇ ਮੀਂਹ ਪੈਣਾ।
ਮੀਂਹ ਦੱਸਿਆ ਵਾ।